ਸਸਸੀ ਗਾਲ ਜੀ ਕੀ ਹਾਲ ਚਾਲ ਵੀਰੋ ਸਾਡੇ ਪਿੰਡ ਉਹ ਹੀ ਚੋਰੀ ਠੀਕ ਹੈ ਪਿੰਡ ਦੇ ਗੱਬੇ ਆ ਕੇ ਬੰਦਾ ਚੋਰੀ ਕਰਕੇ ਗਿਆ ਆ ਸਭ ਤੋਂ ਵੱਡੀ ਗੱਲ ਇਹ ਆ ਠੀਕ ਆ ਆਲੇ ਦੁਆਲੇ ਘਰਾਂ ਦੇ ਵਿੱਚ ਇਕੱਲਾ ਹੀ ਆ ਕੇ ਬੜ ਕੇ ਚੋਰੀ ਕਰਕੇ ਗਿਆ ਠੀਕ ਆ ਜੇ ਕਿਸ ਨੂੰ ਇਸ ਵੀਰ ਦੀ ਸ਼ਕਲ ਸ਼ਕਲ ਵੀਡੀਓ ਮੂਰੇ ਚਲਣੀ ਹੈ ਜੇ ਕਿਸੇ ਨੂੰ ਪਤਾ ਵੀਡੀਓ ਥਲੇ ਕਮੈਂਟ ਕਰਕੇ ਦੱਸਿਓ ਠੀਕ ਆ ਤੈਨੂੰ ਫੜਨਾ ਜ਼ਰੂਰ ਆ ਹਨਾ ਬਾਕੀ ਤੁਹਾਨੂੰ ਪਤਾ ਨਸ਼ੇ ਵਾਲਿਆਂ ਦੀ ਸਭ ਤੋਂ ਮਾੜੀ ਹਾਲਤ ਆ ਠੀਕ ਆ ਹੁਣ ਤਾਂ ਇੱਕ ਘਰਾਂ ਚ ਆ ਬੜੇ ਵੀਰੋ ਠੀਕ ਆ ਸਾਨੂੰ ਆਪਣੇ ਆਪ ਧਿਆਨ ਰੱਖਣਾ ਪਣਾ ਸਾਡੇ ਘਰਾਂ ਦਾ ਜੇ ਕਿਸੇ ਨੂੰ ਪਤਾ ਵੀਡੀਓ 'ਤੇ ਲਾਈਕ ਕਮੈਂਟ ਕਰਿਓ ਜਰੂਰ ਬੇਰਾਪਰਾ ਜਿਆਲੇ ਤੋਂ ਵਾਲੇ ਕਿਸੇ ਪਿੰਡ ਦਾ ਠੀਕ ਆ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਆ ਗਈ ਪਾਸ ਜਾਨੀ ਮਾਤਾ ਤੋਂ ਵਾਲੀ ਨਾਲ ਉੱਤੇ ਪਾਸਾ 7-8 ਵਾਰੀ ਤੋਂ ਮੋੜੀ ਤੇ 3:00 ਵਜੇ 30 ਮਿੰਟ ਤੇ ਇਹ ਗਲੀ ਚੋਂ ਨਿਕਲਦਾ ਆ ਪਹਿਲਾਂ ਸਿੱਧਾ ਜਾਣ ਲੱਗਦਾ ਹੈ ਗਲੀ 'ਚ ਸਿੱਧਾ ਫਿਰ ਵਾਪਸ ਮੁੜਦਾ ਹੈ ਪਿੱਛੇ ਨੂੰ ਵਾਪਸ ਮੁੜ ਕੇ ਪਹਿਲਾ ਜਿਹੜਾ ਸਟਾਰਟਿੰਗ ਤੇ ਜਿਹੜੀ ਗਲੀ 'ਚ ਨਿਕਲਿਆ ਸੀਗਾ ਇਹ ਉੱਤਰੀ ਐਂਟਰ ਹੋ ਗਿਆ ਤੇ ਉੱਥੋਂ ਬੈਕ ਜਿਹੜੀ ਆ ਇਹਨਾਂ ਦੇ ਘਰ ਨੂੰ ਕੋਠਿਆਂ ਤੋਂ ਕੋਠੇ ਬੈਕ ਲੱਗਦੀ ਆ ਇਹਨਾਂ ਨੂੰ ਵੀ ਡਾਊਟ ਆ ਵੀ ਉੱਤੋਂ ਆਇਆ ਕਿਉਂਕਿ ਇਹਨਾਂ ਦੇ ਗੇਟ ਵੀ ਖੁੱਲੇ ਆ ਨਾ ਉੱਪਰੋਂ ਉਸ ਗਲੀ 'ਚ ਦੁਬਾਰਾ ਐਂਟਰ ਹੋ ਗਿਆ ਇਧਰ ਘਰ ਵੀ ਬੰਦ ਹੈ ਉਸ ਘਰ ਦੇ ਵਿੱਚੋਂ ਐਂਟਰ ਹੋਇਆ ਜਿਸ ਤੱਕ ਕਿ ਸਾਨੂੰ 100% ਕਲੀਅਰ ਆ ਵਾਪਸ ਫੇਰ ਦੇਖੋ ਉਧਰ ਨੂੰ ਚੋਰੀ ਦੇ ਇਰਾਦੇ ਚ ਹੀ ਜਾ ਕੇ ਆਇਆ ਦੇਖਦਾ ਫਿਰਦਾ ਗਲੀਆਂ ਚ ਵੀ ਘਰਾਵਾਂ ਚ ਵੀ ਜਿੱਦਾਂ ਨਿਗਾਰ ਮਾਰਦਾ ਪੂਰੀ ਤੇ ਅੱਗੇ ਜਾ ਕੇ ਇਹ ਰਾਈਟ ਹੋ ਜਾਂਦਾ ਗਲੀ ਦੇ ਵਿੱਚ ਪਹਿਲਾਂ ਉੱਥੇ ਖੜ ਕੇ ਦੇਖਦਾ ਆ ਦੋਨੇ ਪਾਸੇ ਇਹਨੂੰ ਫੇਰ ਇਹ ਰਾਈਟ ਹੋ ਜਾਂਦਾ ਗਲੀ ਚ 3 ਵਜੇ ਕੇ 23 24 ਮਿੰਟ ਦੀ ਕਰੀਬ ਇਹ ਵਾਪਸ ਆ ਕੇ ਗਲੀ ਚ ਉਧਰ ਵੱਟ ਜਾਂਦਾ ਇਹ 4 ਵਜੇ 5 ਤੋਂ 6 ਮਿੰਟ ਤੇ ਵਾਪਸ ਗਲੀ ਵਿੱਚੋਂ ਨਿਕਲ ਕੇ ਉਸੇ ਅੱਧੇ ਘੰਟੇ ਬਾਅਦ ਯਾਨੀ ਕਿ ਨਿਕਲ ਕੇ ਸਿੱਧਾ ਚੱਲ ਜਾਂਦਾ ਬੰਦਾ ਫੇ ਉਧਰ ਨੂੰ ਫੇ ਵਾਪਸ ਪਿੱਛਾ ਮੁੜ ਕੇ ਨਹੀਂ ਯਾਨੀ ਦੇਖਿਆ ਹੈਗਾ ਇਹ 4 ਵਜੇ 5-6 ਮਿੰਟ ਤੇ ਉਹੀ ਅੱਧੇ ਘੰਟੇ ਬਾਅਦ ਵਾਪਸ ਗਲੀ ਚੋਂ ਨਿਕਲਦਾ ਫੇ ਪੀ ਹੁਣ 3:21-22 ਮਿੰਟ ਦੇ ਕਰੀਬ ਬੰਦਾ ਵਾਪਸ ਆਇਆ ਫਿਰ ਉਹੀ ਸੇਮ ਹੈ ਬੰਦਾ ਆ ਤੇ ਇਹ ਵਾਪਸ ਆ ਰਿਹਾ ਆ ਆਲਾ ਦੁਆਲਾ ਦਿਖਦਾ ਆ ਚੋਰੀ ਦਾ ਇਰਾਦਾ ਇਹਦਾ ਹੁਣ ਪੂਰਾ ਯਾਨੀ ਕਿ ਉੱਥੇ ਫੇਰ ਇਹਨੇ ਦੁਆਰਾ ਪਾਣੀ ਪੀਤਾ ਪਹਿਲਾਂ ਵੀ ਪਾਣੀ ਪੀ ਕੇ ਗਿਆ ਆ 10 ਮਿੰਟ ਪਹਿਲਾਂ ਇੱਥੋਂ ਹੀ ਫੇਰ ਪਾਣੀ ਆ ਕੇ ਪੀਤਾ ਆ ਤੇ ਉਧਰੋਂ ਆ ਕੇ ਇੱਥੇ ਪਾਣੀ ਪੀ ਕੇ ਤਾਂ ਇਹ ਉਧਰ ਨੂੰ ਗਿਆ ਦੂਜੀ ਸਾਈਡ ਨੂੰ ਕਿੰਨੇ ਮਿੰਟ ਤੇ ਇਹ 3:06 6:30 ਮਿੰਟ ਤੇ ਇਹ ਉਧਰ ਨੂੰ ਗਿਆ ਵਾਪਸ ਕਪਲਦੀ ਦੁਕਾਨਵਾਲੇ ਨੂੰ ਇਹ ਅੱਡੇ ਵਾਲੂ ਤੁਰ ਪਿਆ